King News ਦੇ ਵਿੱਚ ਤੁਹਾਡਾ ਸਵਾਗਤ ਹੈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦੱਬੋ। ਕੇਂਦਰ ਸਰਕਾਰ ਦੀਵਾਲੀ ਤੋਂ ਪਹਿਲਾਂ ਕਰਮਚਾਰੀਆਂ ਅਤੇ ਪੈਨਸ਼ਨਰਾਂ ਦੇ ਮਹਿੰਗਾਈ ਭੱਤੇ ਡੀਏ ਵਿੱਚ ਵਾਧੇ ਦਾ ਐਲਾਨ ਕਰ ਸਕਦੀ ਹੈ। ਇਹ ਵਾਧਾ ਸੱਤਵੇਂ ਤਨਖਾਹ ਕਮਿਸ਼ਨ ਦੇ ਤਹਿਤ ਆਖਰੀ ਹੋ ਸਕਦਾ ਹੈ, ਕਿਉਂਕਿ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਅੱਠਵੇਂ ਤਨਖਾਹ ਕਮਿਸ਼ਨ ਨੂੰ ਲਾਗੂ ਕਰਨ ਦੀ ਯੋਜਨਾ ਹੈ। ਇਸ ਵਾਰ ਦੀਵਾਲੀ ਵੀਹ ਅਕਤੂਬਰ ਨੂੰ ਹੈ ਅਤੇ ਮੰਨਿਆ ਜਾ ਰਿਹਾ ਹੈ ਕਿ ਸਰਕਾਰ ਸਤੰਬਰ ਦੀ ਤਨਖਾਹ ਦੇ ਨਾਲ ਬਕਾਇਆ ਜੋੜ ਕੇ ਤਿਉਹਾਰ ਤੋਂ ਪਹਿਲਾਂ ਇੱਕ ਵੱਡਾ ਤੋਹਫ਼ਾ ਦੇ ਸਕਦੀ ਹੈ। ਇੱਕ ਰਿਪੋਰਟ ਅਨੁਸਾਰ ਡੀਏ ਵਿੱਚ ਤਿੰਨ ਤੋਂ ਚਾਰ ਪਰਸੈਂਟ ਤੱਕ ਦਾ ਵਾਧਾ ਹੋ ਸਕਦਾ ਹੈ। ਇਸ ਸਮੇਂ ਡੀਏ ਪਚਵੰਜਾ ਪਰਸੈਂਟ ਹੈ, ਜੋ ਕਿ ਵੱਧ ਕੇ ਅਠਵੰਜਾ ਤੋਂ ਉਣਾਹਠ ਪਰਸੈਂਟ ਤੱਕ ਵੱਧ ਸਕਦਾ ਹੈ। ਜੇਕਰ ਡੀਏ ਤਿੰਨ ਪਰਸੈਂਟ ਵਧਦਾ ਹੈ ਤਾਂ ਅਠਾਰਾਂ ਹਜ਼ਾਰ ਰੁਪਏ ਦੀ ਮੂਲ ਤਨਖਾਹ ਵਾਲੇ ਕਰਮਚਾਰੀਆਂ ਦੀ ਮਾਸਿਕ ਆਮਦਨ ਵਿੱਚ ਲਗਭਗ ਪੰਜ ਸੌ ਚਾਲੀ ਰੁਪਏ ਦਾ ਵਾਧਾ ਹੋਵੇਗਾ। ਇਸ ਦੇ ਨਾਲ ਹੀ ਨੌਂ ਹਜ਼ਾਰ ਰੁਪਏ ਦੀ ਮੂਲ ਪੈਨਸ਼ਨ ਪ੍ਰਾਪਤ ਕਰਨ ਵਾਲੇ ਪੈਨਸ਼ਨਰਾਂ ਨੂੰ ਦੋ ਸੌ ਸੱਤਰ ਰੁਪਏ ਦਾ ਵਾਧੂ ਮਿਲਣਗੇ। ਐਲਾਨ ਦਾ ਸਮਾਂ: ਸਰਕਾਰ ਸਾਲ ਵਿੱਚ ਦੋ ਵਾਰ ਡੀਏ ਜਨਵਰੀ ਤੋਂ ਜੁਲਾਈ ਵਿੱਚ ਸੋਧ ਕਰਦੀ ਹੈ। ਜੁਲਾਈ ਸੋਧ ਦਾ ਐਲਾਨ ਆਮ ਤੌਰ ਤੇ ਸਤੰਬਰ-ਅਕਤੂਬਰ ਵਿੱਚ ਕੀਤਾ ਜਾਂਦਾ ਹੈ। ਅਜਿਹੀ ਸਥਿਤੀ ਵਿੱਚ ਕੈਬਨਿਟ ਸਤੰਬਰ ਦੇ ਅੰਤ ਤੱਕ ਆਪਣਾ ਅੰਤਿਮ ਐਲਾਨ ਕਰ ਸਕਦੀ ਹੈ ਅਤੇ ਕਰਮਚਾਰੀਆਂ ਨੂੰ ਜੁਲਾਈ-ਸਤੰਬਰ ਦਾ ਬਕਾਇਆ ਵੀ ਮਿਲੇਗਾ। ਡੀਏ ਕਿਵੇਂ ਤੈਅ ਕੀਤਾ ਜਾਂਦਾ ਹੈ? ਮਹਿੰਗਾਈ ਭੱਤੇ ਦੀ ਗਣਨਾ ਉਦਯੋਗਿਕ ਕਾਮਿਆਂ ਦੇ ਖਪਤਕਾਰ ਮੂਲ ਸੂਚਾਂਕ ਤੇ ਆਧਾਰਿਤ ਹੈ। ਡੀਏ ਦਾ ਫੈਸਲਾ ਪਿਛਲੇ ਬਾਰਾਂ ਮਹੀਨਿਆਂ ਦੇ ਔਸਤ ਆਈਡਬਲਿਊ ਦੇ ਆਧਾਰ ਤੇ ਸੱਤਵੇਂ ਤਨਖਾਹ ਕਮਿਸ਼ਨ ਦੇ ਫਾਰਮੂਲੇ ਨੂੰ ਲਾਗੂ ਕਰਕੇ ਕੀਤਾ ਜਾਂਦਾ ਹੈ। ਜੇ ਤੁਹਾਨੂੰ ਇਹ ਸਾਡੀ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।